Sukhbir Singh Badal ਜੀ ਨੂੰ ਤਨਖਾਹੀਆ ਘੋਸ਼ਿਤ ਕੀਤਾ ਹੈ। ਇਹ ਬੜੇ ਵੱਡੇ ਦੋਸ਼ ਨੇ ਕਿ ਬਾਬਾ ਦਾਦੂਵਾਲ ਸਾਹਿਬ ਦੱਸਣ ਡਏ ਸਨ, ਸੁਮੇਧ ਸਿੰਘ ਸੈਣੀ ਨੇ ਜੋ ਡੀਜੀਪੀ ਸੀ, ਉਹ ਸਿੱਖਾਂ ਦੇ ਹਜ਼ਾਰਾਂ ਕਤਲ ਕੀਤੇ ਨੇ ਉਹਨੇ, ਉਹਨਾਂ ਨੂੰ ਡੀਜੀਪੀ ਬਣਾ ਦਿੱਤਾ। ਇਹ ਦੋਸ਼ ਨਹੀਂ? ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕੀਤਾ, ਬਰਗਾੜੀ ਦੇ ਵਿੱਚ ਬੈਠੇ ਸਿੱਖਾਂ ਤੇ ਗੋਲੀ ਚਲਾ ਦਿੱਤੀ, ਇਹ ਅਪਮਾਨ ਨਹੀਂ? ਇਹ ਬੜੇ ਵੱਡੇ ਅਪਮਾਨ ਕੀਤੇ ਨੇ। ਸਿੱਖ ਸਾਹਿਬਾਨ ਚਾਹੀਦੇ ਉਹਨੂੰ ਵੱਡੀ ਉਹ ਆਪਣਾ ਅਹੁਦਾ ਛੱਡ ਕੇ ਪੇਸ਼ ਹੋਵੇ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭੁਪਿੰਦਰ ਸਿੰਘ ਅਸੰਧ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਪਾਪ ਕੀਤਾ ਹੈ ਅਤੇ ਅਕਾਲ ਤਖ਼ਤ ਸਾਹਿਬ ਨੂੰ ਉਸ ਵਿਰੁੱਧ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਸੰਧ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਬੇਅਦਬੀਆਂ ਕਾਰਨ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਉਹਨਾਂ ਨੇ ਕਈ ਸਿੱਖਾਂ ਦੇ ਹੱਤਿਆ ਕਰਨ ਵਾਲੇ ਸੁਮੇਧ ਸਿੰਘ ਸੈਣੀ ਨੂੰ Punjab ਦਾ ਡੀਜੀਪੀ ਬਣਾਇਆ। ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਕੀਤਾ। ਇਹ ਸਭ ਤੋਂ ਵੱਡੇ ਅਪਰਾਧ ਨੇ।
ਸੁਖਬੀਰ ਸਿੰਘ ਬਾਦਲ ਜੀ ਨੂੰ ਤਨਖਾਹੀਆ ਘੋਸ਼ਿਤ ਕੀਤਾ ਹੈ। ਇਹ ਬੜੇ ਵੱਡੇ ਦੋਸ਼ ਨੇ ਕਿ ਬਾਬਾ ਦਾਦੂਵਾਲ ਸਾਹਿਬ ਦੱਸਣ ਡਏ ਸਨ, ਸੁਮੇਧ ਸਿੰਘ ਸੈਣੀ ਨੇ ਜੋ ਡੀਜੀਪੀ ਸੀ, ਉਹ ਸਿੱਖਾਂ ਦੇ ਹਜ਼ਾਰਾਂ ਕਤਲ ਕੀਤੇ ਨੇ ਉਹਨੇ, ਉਹਨਾਂ ਨੂੰ ਡੀਜੀਪੀ ਬਣਾ ਦਿੱਤਾ। ਇਹ ਦੋਸ਼ ਨਹੀਂ? ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕੀਤਾ, ਬਰਗਾੜੀ ਦੇ ਵਿੱਚ ਬੈਠੇ ਸਿੱਖਾਂ ਤੇ ਗੋਲੀ ਚਲਾ ਦਿੱਤੀ, ਇਹ ਅਪਮਾਨ ਨਹੀਂ? ਇਹ ਬੜੇ ਵੱਡੇ ਅਪਮਾਨ ਕੀਤੇ ਨੇ। ਸਿੱਖ ਸਾਹਿਬਾਨ ਚਾਹੀਦੇ ਉਹਨੂੰ ਵੱਡੀ ਉਹ ਆਪਣਾ ਅਹੁਦਾ ਛੱਡ ਕੇ ਪੇਸ਼ ਹੋਵੇ। ਉਹ ਪ੍ਰਧਾਨ ਵੀ ਬਣਿਆ, ਨਾਲੇ ਪੇਸ਼ ਹੋਣ ਡਿਆ ਹੈ, ਕਾਰਜਕਾਰੀ ਪ੍ਰਧਾਨ ਭੁੰਦੜ ਨੂੰ ਦੇ ਕੇ ਤੇ ਆਪ ਪੇਸ਼ ਹੋਣ ਡਿਆ। ਇਹ ਬੜੀਆਂ ਗਲਤ ਗੱਲਾਂ ਨੇ। ਅਕਾਲ ਤਖਤ ਨੂੰ, ਅਕਾਲ ਤਖਤ ਦੀ ਮਰਿਆਦਾ ਨੂੰ ਰੱਖ ਕੇ ਕਾਇਮ ਰੱਖਦੇ ਹੋਇਆਂ ਤਗੜੇ ਸਟੈਂਡ ਲੈਣ ਤੇ ਇਹਨੂੰ ਦੋਸ਼ੀ ਕਰਾਰ ਦੇ ਦੇਣ, ਇਹਨੂੰ ਕੌਮ 'ਚ ਲੈਣ ਵਾਲਾ ਮੁੱਦਾ ਹੀ ਨਾ ਰੱਖ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ akali dal ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੈ। ਇਹ ਪਰੰਪਰਾਵਾਂ ਦੇ ਅਨੁਸਾਰ ਜੇਕਰ ਦੇਖੀਏ ਤਾਂ ਸੁਖਬੀਰ ਸਿੰਘ ਬਾਦਲ ਬਤੌਰ ਪ੍ਰਧਾਨ ਉੱਥੇ ਪੇਸ਼ ਹੋਇਆ, ਜੋ ਕਿ ਉਹਨੇ ਪਰੰਪਰਾਵਾਂ ਦਾ ਕਤਲ ਕੀਤਾ, ਜਿਹੜਾ ਕਿ ਬਰਦਾਸ਼ਤ ਦੇ ਕਾਬਿਲ ਨਹੀਂ ਆ। ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ ਸੀ ਉਹ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ, ਕਿਉਂਕਿ ਦੋਸ਼ੀ ਆਪਣੇ ਅਹੁਦੇ ਛੱਡ ਕੇ ਫਿਰ ਆਪਣੀ ਸੁਣਵਾਈ ਦੇ ਲਈ ਅਦਾਲਤ ਵਿੱਚ, ਕੋਰਟ ਵਿੱਚ ਜਾਂਦਾ। ਇਹ ਸਾਡੀ ਇੱਕ ਧਾਰਮਿਕ ਅਦਾਲਤ ਹੈ, ਇਹਦੇ ਵਿੱਚ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਜਾਣਾ ਚਾਹੀਦਾ ਸੀ, ਪਰ ਉਹਨੇ ਪਰੰਪਰਾਵਾਂ ਦਾ ਕਤਲ ਕੀਤਾ। ਪਰ ਜੋ ਜਥੇਦਾਰ ਸਾਹਿਬਾਨਾਂ ਨੇ ਅੱਜ ਉਹਨੂੰ ਦੋਸ਼ੀ ਤਨਖਾਹੀਆ ਕਰਾਰ ਦਿੱਤਾ, ਇਹਦਾ ਅਸੀਂ ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਜਥੇਦਾਰ ਸਾਹਿਬਾਨ ਸੁਖਬੀਰ ਸਿੰਘ ਬਾਦਲ ਦੇ ਗੁਨਾਹਾਂ ਦੀ ਮੁਆਫੀ ਨਹੀਂ ਦੇਣਗੇ, ਉਹਨੂੰ ਬਕਾਇਦਾ ਪ੍ਰਧਾਨਗੀ ਤੋਂ ਵੀ ਪਾਸੇ ਕਰਨਗੇ ਔਰ ਪੰਥ ਚੋਂ ਵੀ ਖਾਰਜ ਕਰਨਗੇ, ਕਿਉਂਕਿ ਉਹਦੇ ਗੁਨਾਹ ਬਹੁਤ ਵੱਡੇ ਆ।